ਕੋਟਲੀ ਸਾਡਾ ਭਰਾ, ਜਿਹੜਾ ਹਮੇਸ਼ਾ ਕਾਂਗਰਸ ਦੀ ਔਰ ਕਾਂਗਰਸ ਦੀ ਬੁਲੰਦੀਆਂ ਦੀ ਗੱਲ ਕਰਦੇ ਨੇ, ਡਾਕਟਰ ਅਮਰ ਸਿੰਘ। ਕਿਉਂਕਿ ਭਾਈ ਬੰਦੇ ਇੰਨੇ ਬੈਠੇ ਆ, ਮੈਂ ਕੋਈ ਅੱਗੇ ਹੋ ਜਾਂਦਾ, ਪਿੱਛੇ ਫਿਰ ਭੁੱਲ ਜਾਂਦਾ। ਸਾਡੇ ਡਾਕਟਰ ਅਮਰ ਸਿੰਘ, ਜਿਨ੍ਹਾਂ ਨੇ ਇਸ ਕਾਨੂੰਨ ਬਣਾਉਣ ਦੇ ਵਿੱਚ ਆਪਣਾ ਮੋਹਰੀ ਯੋਗਦਾਨ ਪਾਇਆ। ਬਹੁਤ ਸਤਿਕਾਰਯੋਗ ਕਾਂਗੜ ਸਾਹਿਬ, ਬਲਬੀਰ ਸਿੱਧੂ ਸਾਹਿਬ, ਕਾਕਾ ਰਣਦੀਪ ਸਿੰਘ ਨਾਭਾ ਸਾਹਿਬ, ਛੋਟੇ ਭਰਾ ਆਵਲਾ ਸਾਹਿਬ, ਜੋਸ਼ੀ ਸਾਹਿਬ ਸਾਬਕਾ ਮੰਤਰੀ, ਔਰ ਸਾਡੇ ਬੈਂਸ ਸਾਹਿਬ, ਪਵਨ ਆਦੀਆਂ ਜੀ, ਮਲਕੀਤ ਦਾਖਾ ਸਾਹਿਬ, ਬਹੁਤ ਸਾਰੇ ਪਵਨ ਆਦੀਆਂ ਜੀ ਬੋਲਤਾ ਬਈ ਮੈਂ ਨਾ, ਭਲਾਈਪੁਰ ਸਾਹਿਬ ਔਰ ਦਈਆ ਸਾਹਿਬ, ਜੀਰਾ ਸਾਹਿਬ, ਗੋਲਡੀ ਜੀ, ਸੰਜੇ ਤਲਵਾਰ ਸਾਹਿਬ ਔਰ ਬਹੁਤ ਸਾਰੇ ਹੋਰ ਆਗੂ ਸਾਹਿਬਾਨ ਬੈਠੇ ਨੇ। ਲੱਖਾ ਪਾਇਲ ਜੀ ਬੈਠੇ ਹੈ, ਰਾਜਾ ਗਿੱਲ ਬੈਠਾ ਹੈ ਤੇ ਸਾਡੇ ਬਾਜਵਾ ਸਾਹਿਬ ਵਿਕਰਮ ਜੀ ਬੈਠੇ ਹੈ। ਮੈਂ ਬੋਲਦਿਆਂ ਬੋਲਦਿਆਂ ਜਿਹੜੇ ਸਾਥੀ ਰਹਿ ਗਏ ਉਹਨਾਂ ਦੀ ਹਾਜ਼ਰੀ ਲਵਾਵਾਂਗਾ। ਤੇ ਮੇਰੇ ਸਾਹਮਣੇ ਬੈਠੇ ਅੱਜ ਦੇ ਸੰਦੀਪ ਸੰਧੂ ਦੇ ਬੁਲਾਵੇ ਤੇ ਆਈਆਂ ਹੋਈਆਂ ਸਤਿਕਾਰਯੋਗ ਦਾਖੇ ਦੀਆਂ ਉਹ ਮਾਵਾਂ ਤੇ ਬਜ਼ੁਰਗ ਤੇ ਨੌਜਵਾਨ ਸਾਥੀ, ਜਿਨ੍ਹਾਂ ਨੇ ਰਾਜੇ ਵੜਿੰਗ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਮੈਂ ਅੱਜ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਜਰ ਮੁੱਲਾਪੁਰ ਸਾਹਿਬ ਸੰਬੋਧਨ ਕਰ ਰਹੇ ਸਨ। ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ, ਉਹ ਮਹਾਤਮਾ ਗਾਂਧੀ ਜਿਹੜੇ ਬਰਿਸਟਰ ਦੀ ਪੜ੍ਹਾਈ ਅਫਰੀਕਾ ਚੋਂ ਕਰਕੇ ਆਏ ਸਨ ਤੇ ਆ ਕੇ ਉਹਨਾਂ ਨੇ ਵੇਖਿਆ ਕਿ ਮੇਰੇ ਮੁਲਕ ਦਾ ਇਹ ਹਾਲ ਹੈ, ਮੇਰੇ ਮੁਲਕ ਦੇ ਲੋਕ ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਹੈ, ਇੰਨੀ ਗਰੀਬੀ 'ਚ ਰਹਿ ਰਹੇ ਹੈ। ਤੇ ਮਹਾਤਮਾ ਗਾਂਧੀ ਨੇ ਆਪਦੇ ਤਨ ਤੇ ਕੱਪੜਾ ਪਹਿਨਣਾ ਛੱਡ ਦਿੱਤਾ ਤੇ ਲੋਕਾਂ ਦੀ ਭਲਾਈ ਵਾਸਤੇ ਤੇ ਦੇਸ਼ ਦੀ ਭਲਾਈ ਵਾਸਤੇ ਉਹਨਾਂ ਨੇ ਲੜਾਈ ਲੜੀ ਤੇ ਇਸ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੇ ਵਾਸਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ ਆਪਦਾ ਵੱਡਾ ਯੋਗਦਾਨ ਪਾਇਆ। ਅੱਜ ਉਹਨਾਂ ਦਾ ਦਿਹਾੜਾ ਹੈ। ਅੱਜ ਦੇ ਦਿਨ ਉਹ ਇਸ ਦੁਨੀਆ ਤੋਂ ਚਲੇ ਗਏ ਸਨ। ਅਸੀਂ ਉਹਨਾਂ ਨੂੰ ਵੀ ਅੱਜ ਸਜਦਾ ਕਰਦੇ ਹਾਂ। ਮਹਾਤਮਾ ਗਾਂਧੀ ਦੀ ਸੋਚ ਸੀ 78 ਵਰੇ ਪਹਿਲਾਂ ਉਹ ਇਸ ਦੁਨੀਆ ਤੋਂ ਚਲੇ ਗਏ ਔਰ ਮਹਾਤਮਾ ਗਾਂਧੀ ਦੀ ਸੋਚ ਸੀ ਕਿ ਆਜ਼ਾਦੀ ਤਾਂ ਮਿਲ ਗਈ ਹੈ, ਆਜ਼ਾਦੀ ਤਾਂ 1947 ਚ ਮਿਲ ਗਈ, 48 ਚਲੇ ਗਏ, ਲੇਕਿਨ ਪੂਰਨ ਸਵਰਾਜ ਤਦ ਮਿਲੇਗਾ ਜਦੋਂ ਪਿੰਡਾਂ 'ਚ ਰਹਿੰਦੇ ਹੋਏ ਲੋਕਾਂ ਦੀ ਤਰੱਕੀ ਹੋਏਗੀ, ਉਹਨਾਂ ਨੂੰ ਬਰਾਬਰਤਾ ਮਿਲੇਗੀ, ਉਹਨਾਂ ਨਾਲ ਭੇਦਭਾਵ ਨਹੀਂ ਹੋਏਗਾ। ਇਹ ਉਦੋਂ ਪੂਰਨ ਸਵਰਾਜ ਮਿਲੇਗਾ। ਇਸ ਕਰਕੇ ਸਵਰਗੀਆ ਡਾਕਟਰ ਮਨਮੋਹਨ ਸਿੰਘ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਨੇ ਇਹ ਮਨਰੇਗਾ ਦਾ ਕਾਨੂੰਨ ਬਣਾਇਆ ਔਰ ਦੁਨੀਆ ਦੇ ਵਿੱਚ ਇੱਕ ਹੀ ਕਾਨੂੰਨ ਹੈ ਪੂਰੀ ਦੁਨੀਆ ਦੇ ਵਿੱਚ, ਲੋਕਤੰਤਰ ਤਾਂ ਕਈ ਦੇਸ਼ਾਂ ਦੇ ਵਿੱਚ ਹੈ, ਇੱਕ ਹੀ ਕਾਨੂੰਨ ਹੈ ਜਿਹਦੇ ਚ ਕੰਮ ਮਿਲਣ ਦੀ ਗਰੰਟੀ ਦਿੱਤੀ ਗਈ। ਇਹ ਡਾਕਟਰ ਮਨਮੋਹਨ ਸਿੰਘ ਦੀ ਸੋਚ ਸੀਗੀ। ਔਰ ਕੰਮ ਵੀ ਮਿਲੇਗਾ ਤਾਂ ਉਹਨਾਂ ਨੂੰ ਡਿਮਾਂਡ ਦੇ ਹਿਸਾਬ ਨਾਲ ਕਿ ਜਦੋਂ ਮਨਰੇਗਾ ਦੀਆਂ ਮੇਰੀਆਂ ਮਾਵਾਂ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਜਿਹੜੀਆਂ ਇਲਾਜ ਨਹੀਂ ਕਰਾ ਸਕਦੀਆਂ, ਜਿਨ੍ਹਾਂ ਕੋਲੇ ਟੀਕਾ ਲਵਾਉਣ ਨੂੰ ਪੈਸੇ ਨਹੀਂ ਹੈ, ਜਿਨ੍ਹਾਂ ਕੋਲੇ ਕਈਆਂ ਦੇ ਘਰੇ ਛੱਤ ਨਹੀਂ ਹੈ, ਤਰਪਾਲਾਂ 'ਚ ਬੈਠੀਆਂ, ਇਹ ਮਨਰੇਗਾ ਜਦੋਂ ਉਹ ਕੰਮ ਮੰਗਣਗੀਆਂ ਤਾਂ ਪੰਚਾਇਤਾਂ ਉਹਨਾਂ ਨੂੰ ਕੰਮ ਦੇਣਗੀਆਂ ਤੇ ਕੰਮ ਦੇ ਕੇ ਤੇ ਫਿਰ ਉਹਨਾਂ ਨੂੰ ਪੈਸਾ ਦਿਆ ਕਰਨਗੀਆਂ ਤੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ। ਇਹ ਕਾਂਗਰਸ ਪਾਰਟੀ ਦੇ ਡਾਕਟਰ ਮਨਮੋਹਨ ਸਿੰਘ ਦੀ ਸੋਚ ਸੀ ਤੇ ਇਸ ਕਰਕੇ ਇਹਦਾ ਨਾਮ ਮਹਾਤਮਾ ਗਾਂਧੀ ਮਨਰੇਗਾ ਯੋਜਨਾ ਰੱਖਿਆ ਗਿਆ, ਕਿਉਂਕਿ ਮਹਾਤਮਾ ਗਾਂਧੀ ਦੀ ਵੀ ਇਸ ਬਾਰੇ ਜਿਹੜੀ ਸੋਚ ਸੀਗੀ। ਮੇਰੇ ਸਤਿਕਾਰਯੋਗ ਭਰਾਓ, ਅੱਜ ਨਾਮ ਬਦਲਿਆ ਜਾ ਰਿਹਾ ਹੈ। ਨਾਮ ਦੇ ਬਦਲ ਦੇ ਨਾਲ ਸਾਰਾ ਮਨਰੇਗਾ ਦਾ ਕਿੱਤਾ ਬਦਲ ਦਿੱਤਾ। ਪਹਿਲਾਂ ਤੁਸੀਂ ਕੰਮ ਮੰਗਦੀਆਂ ਸੀ ਤੇ ਕੰਮ ਦੇਣਾ ਪੈਣਾ ਸੀ 15 ਦਿਨਾਂ ਦੇ ਅੰਦਰ ਅੰਦਰ। ਹੁਣ ਇਹ ਨਹੀਂ ਹੈ, ਹੁਣ ਮੋਦੀ ਦੀ ਸਰਕਾਰ ਦੱਸੂਗੀ ਕਿ ਮੇਰੇ ਕੋਲੇ ਇੰਨੇ ਪੈਸੇ ਐ ਤੇ ਇੰਨਾ ਦਿਨਾਂ 'ਚ ਤੁਸੀਂ ਕੰਮ ਮੰਗ, ਇੰਨਾ ਕੰਮ ਮੈਂ ਦੇਊਂਗਾ ਤੇ 12 ਮਹੀਨਿਆਂ 'ਚੋਂ 2 ਮਹੀਨੇ ਤਾਂ ਮੈਂ ਕੰਮ ਦੇਊਂਗਾ ਹੀ ਨਹੀਂ, 10 ਮਹੀਨੇ ਕੰਮ ਦੇਊਂਗਾ। ਇਹ ਹਾਲਾਤ ਬਣਾ ਦਿੱਤੇ ਐ। ਪਹਿਲਾਂ ਸਾਰੇ ਦਾ ਸਾਰਾ ਪੈਸਾ ਕੇਂਦਰ ਦੀ ਸਰਕਾਰ ਦਿੰਦੀ ਸੀ, ਉਹ ਇਸ ਕਰਕੇ ਦਿੰਦੀ ਸੀ ਕਿਉਂਕਿ Punjab ਦੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ, ਸੂਬਿਆਂ ਦੀਆਂ, ਇਹਨਾਂ ਕੋਲੇ ਪੈਸਾ ਨਹੀਂ ਹੁੰਦਾ, ਇਹ ਕਰਜ਼ੇ 'ਚ ਰਹਿੰਦੀਆਂ ਔਰ Punjab ਦਾ ਤਾਂ ਬਹੁਤ ਮਾੜਾ ਹਾਲ ਹੈ।
ਇਹ ਸਕੀਮ ਸੀ ਵੀ ਸਾਰਾ ਪੈਸਾ Delhi ਓਂ ਆਇਆ ਕਰੂਗਾ। ਹੁਣ ਮੋਦੀ ਨੇ ਕਹਿਤਾ ਵੀ 60-40 ਦੀ ਪੈਸੇ ਹੋਣਗੇ, 60 ਪੈਸੇ ਸੈਂਟਰ ਦੇਊਗਾ ਤੇ 40 ਪੈਸੇ Punjab ਦੇਊਗਾ, ਜਿਹਦੇ ਨਾਲ ਮਨਰੇਗਾ ਮੁਕੰਮਲ ਤੌਰ ਤੇ Punjab ਦੇ ਅੰਦਰ ਬੰਦ ਹੋ ਜਾਏਗੀ। ਇਹ ਹਾਲਾਤ ਬਣਾ ਦਿੱਤੇ ਗਏ ਹੈ। ਆ ਮੇਰੇ ਕੋਲੇ ਡਾਟਾ ਹੈ। ਮੈਂ ਅਗਰ ਆਪਣੇ ਲੁਧਿਆਣੇ ਦੀ ਗੱਲ ਕਰਾਂ ਬੀਬੀਓ, ਬੀਜੇਪੀ ਵਾਲੇ ਕਹਿੰਦੇ ਆ, ਕਹਿੰਦੇ ਅਸੀਂ ਇਹਨੂੰ ਵਧਾ ਕੇ 125 ਦਿਨ ਕਰਤਾ। ਹੁਣ ਮੇਰੀ ਗੱਲ ਸੁਣੋ, 1,21,000 ਆਪਣੇ ਜਿਹੜੀਆਂ ਬੰਦੇ ਤੇ ਬੁੜੀਆਂ ਦੇ ਖਾਤੇ ਆ ਮਨਰੇਗਾ 'ਚ, ਕਿੰਨੇ ਆ ਲੁਧਿਆਣੇ 'ਚ? 1,21,000। ਕੇਵਲ 54,000 ਪਰਿਵਾਰਾਂ ਨੂੰ ਕੰਮ ਮਿਲਿਆ, ਜਾਣੀ ਕਿ 48% ਲੋਕਾਂ ਨੂੰ ਕੰਮ ਮਿਲਿਆ। ਤੇ ਜਿਹਦੇ ਵਿੱਚੋਂ ਧਿਆਨ ਨਾਲ ਸੁਣਿਓ ਬੀਬੀਓ, ਕਿਉਂਕਿ ਇਹ ਜਿਹੜੇ ਬੀਜੇਪੀ ਵਾਲੇ ਐ ਇਹ ਗੜਬੜ ਕਰ ਰਹੇ ਆ, ਕਹਿੰਦੇ ਅਸੀਂ ਤਾਂ ਤੁਹਾਨੂੰ 125 ਦਿਨ ਦਿੱਤੇ। 125 ਦਿਨ ਨਹੀਂ ਦਿੱਤੇ। ਪਹਿਲਾਂ ਤਾਂ 1,21,000 ਚੋਂ ਅੱਧੇ ਬੰਦਿਆਂ ਨੂੰ ਕੰਮ ਮਿਲਿਆ ਤੇ 100 ਦਿਨ ਦਾ ਕੰਮ ਪਤਾ ਕਿੰਨੇ ਦੇ ਬੰਦਿਆਂ ਨੂੰ ਮਿਲਿਆ? 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ ਆਪਣੇ ਲੁਧਿਆਣੇ 'ਚ 1,21,000 ਚੋਂ 100 ਦਿਨ ਦਾ। ਤੇ ਜਦੋਂ 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ ਤੇ ਭਾਈ ਤੇਰੇ 125 ਦਿਨ ਤਾਂ ਪੂਰੇ ਹੀ ਨਹੀਂ ਹੋਣੇ। ਉਹਨੂੰ ਪਤਾ ਹੈ ਵੀ ਮੈਂ ਗੱਲੀ ਬਾਤੀ ਕਹੂੰਗਾ ਵੀ ਦਿਨ ਵਧਾਤੇ, ਪਰ ਦਿਨ ਵਧਾਉਣ ਦਾ ਕੀ ਫਾਇਦਾ ਹੋਇਆ? ਸਾਨੂੰ ਤਾਂ 100 ਦਿਨ ਵੀ ਪੂਰਾ ਨਹੀਂ ਹੁੰਦਾ। ਹੋਇਆ ਕਿਸੇ ਦਾ 100 ਦਿਨ? ਹੱਥ ਖੜੇ ਕਰਕੇ ਦੱਸੋ। ਉਹ ਪਿਛਲੀਆਂ ਬੀਬੀਆਂ ਵੀ ਹੱਥ ਖੜੇ ਕਰੋ। 100 ਦਿਨ ਮਿਲਿਆ ਕੰਮ? 50 ਦਿਨ ਵੀ ਨਹੀਂ ਮਿਲਿਆ। ਤੇ ਮੈਂ ਕੀ ਮੰਗ ਕੀਤੀ? ਤੇ ਵਿਧਾਨ ਲੋਕ ਸਭਾ ਦੇ ਵਿੱਚ ਅਮਰ ਸਿੰਘ ਨੇ ਕਿਹਾ, ਕਹਿੰਦਾ ਸਰਦਾਰ ਅਮਰ ਸਿੰਘ ਜੀ ਕਹਿੰਦੇ ਜਿਨ੍ਹਾਂ ਨੇ ਮਨਰੇਗਾ ਬਣਾਈ, ਉਹਨਾਂ ਨੇ ਕਿਹਾ ਸਾਡੀ ਦਿਹਾੜੀ 600 ਤੋਂ 700 ਰੁਪਿਆ ਕਰੋ, ਭਾਵੇਂ ਦਿਨ ਸਾਡਾ 100 ਹੀ ਰੱਖੋ, ਕਿਉਂਕਿ 700 ਰੁਪਿਆ ਅੱਜ ਦਿਹਾੜੀ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਕਿਹਾ ਕਿ ਇਹਨੂੰ ਕਿਸਾਨੀ ਨਾਲ ਜੋੜ ਦਿਓ, ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਆ ਉਹਨਾਂ ਨੂੰ ਵੀ ਫਾਇਦਾ ਹੋ ਜਾਏ ਤੇ 100 ਦਿਨ ਦਾ ਕੰਮ ਗਰੀਬ ਨੂੰ ਮਿਲਣ ਲੱਗ ਪਏ। ਇਹ ਕਾਂਗਰਸ ਪਾਰਟੀ ਦੀ ਸੋਚ ਹੈ। ਮੇਰੇ ਸਤਿਕਾਰਯੋਗ ਭਰਾਓ, ਮੋਦੀ ਸਾਹਿਬ ਕਹਿੰਦੇ ਕਾਨੂੰਨ ਬੜਾ ਚੰਗਾ ਹੈ। ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨਾਂ ਦਾ ਕਾਨੂੰਨ ਵੀ ਬੜਾ ਚੰਗਾ ਹੈ।
ਤੁਸੀਂ ਦੇਖਿਆ ਤਿੰਨ ਕਾਲੇ ਕਾਨੂੰਨ, ਉਹ ਕਹਿੰਦੇ ਸੀ ਇਹ ਵੀ ਬੜਾ ਚੰਗਾ ਕਾਨੂੰਨ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਮੁਕੰਮਲ ਤੌਰ ਤੇ ਮਨਰੇਗਾ ਬੰਦ ਹੋ ਜਾਏਗੀ। ਸਤਿਕਾਰਯੋਗ ਮੇਰੀਓ ਮਾਤਾਓ ਭੈਣੋ, ਤੇ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਉਹਨਾਂ ਨੇ Punjab ਦੀ ਵਿਧਾਨ ਸਭਾ ਬੁਲਾਈ, 80 ਲੱਖ ਰੁਪਇਆ, ਕਰੋੜ ਰੁਪਇਆ ਖਰਚਾ ਕੀਤਾ ਤੇ ਇੱਕ ਨਿੰਦਾ ਪ੍ਰਸਤਾਵ ਲਿਆਂਦਾ। ਜਿਵੇਂ ਪਹਿਲਾਂ 7-8 ਨਿੰਦਾ ਪ੍ਰਸਤਾਵ ਲੈ ਕੇ ਆਏ ਹੈ ਕਿ ਇਹ ਮਨਰੇਗਾ ਦਾ ਕਾਨੂੰਨ ਗਲਤ ਬਣਾਇਆ ਜਾ ਰਿਹਾ ਹੈ। ਉਹ ਭਲਿਆ ਮਾਨਸਾ, ਹਜੇ ਕਾਨੂੰਨ ਬਣਿਆ ਨਹੀਂ ਸੀ ਤਾਂ ਤੇਰੇ ਰਾਜ ਦੇ ਵਿੱਚ ਕੇਵਲ 12 ਪਰਿਵਾਰਾਂ ਨੂੰ ਲੁਧਿਆਣੇ 'ਚ 1,21,000 ਪਰਿਵਾਰਾਂ ਚੋਂ ਕੇਵਲ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਤੂੰ ਹੁਣ ਕੀ ਕਰ ਰਿਹਾ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਪੈਸਾ ਰੱਖੋ ਔਰ ਇਹ ਗੱਲ ਕਹੋ Punjab ਦੀ ਵਿਧਾਨ ਸਭਾ 'ਚ ਕਿ ਮੈਂ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਤਦ ਤੱਕ ਮੈਂ Punjab ਦੇ ਲੋਕਾਂ ਦੀ ਮਨਰੇਗਾ ਬੰਦ ਨਹੀਂ ਹੋਣ ਦਿਆਂਗਾ। ਅੱਜ Punjab ਦੇ ਹਾਲਾਤ ਬਹੁਤ ਮਾੜੇ ਐ। 1000 ਰੁਪਏ ਨੂੰ ਤਰਸ ਰਹੀਆਂ ਮੇਰੀਆਂ ਮਾਵਾਂ। ਹੁਣ ਸਕੀਮ ਬਣਾਉਂਦਾ ਫਿਰਦਾ, ਕਹਿੰਦਾ ਦਿਆਂਗੇ 1000 ਰੁਪਿਆ, ਇਲੈਕਸ਼ਨ ਆ ਗਿਆ, ਪੈਸੇ ਲੈ ਲਿਓ, ਲੇਕਿਨ ਝਾੜੂ ਨੂੰ ਵੋਟਾਂ ਨਾ ਪਾਇਓ। ਮੇਰੀਓ ਸਤਿਕਾਰਯੋਗ ਮਾਤਾਓ ਭੈਣੋ, ਆਪਣਾ ਬੇੜਾ ਮਾੜਾ ਹਾਲ ਕਰਤਾ ਇਹਨੇ, Punjab ਦਾ ਮਾੜਾ ਹਾਲ ਕਰਤਾ ਇਸ ਵਿਅਕਤੀ ਨੇ। ਅੱਜ Punjab ਦੇ ਅੰਦਰ ਨਾ ਕੋਈ ਇੰਡਸਟਰੀ ਲਾ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, Punjab ਦੇ ਆਰਥਿਕ ਸੰਕਟ ਹੈ। ਅੱਜ ਮੈਂ ਵੇਖ ਰਿਹਾ ਸੀ ਬਘੇਲ ਸਾਹਿਬ, 1,75,000 ਰੁਪਏ ਸੋਨਾ ਹੋ ਗਿਆ, ਸੋਨਾ 1,75,000 ਹੋ ਗਿਆ 12 ਸਾਲਾਂ 'ਚ। ਮਨਮੋਹਨ ਸਿੰਘ ਦੇ ਰਾਜ ਇਹ ਸੋਨਾ 22,000 ਰੁਪਏ ਤੋਲਾ ਹੁੰਦਾ ਸੀਗਾ। ਆ ਸਾਡਾ ਗੈਸ ਦਾ ਸਿਲੰਡਰ 350 ਦਾ ਮਿਲਦਾ ਸੀਗਾ, ਅੱਜ 1250 ਦਾ ਹੋ ਗਿਆ। ਆ 400 ਰੁਪਏ ਦਾ ਗੱਟਾ ਡੀਏਪੀ ਦਾ ਮਿਲਦਾ ਹੁੰਦਾ ਸੀ, 100 ਰੁਪਏ ਦਾ ਹੋ ਗਿਆ, ਜਿਹੜਾ ਮਿਲਦਾ ਨਹੀਂ ਹੈ। ਸੋ ਮੈਂ ਆਪ ਨੂੰ ਕਹਿਣਾ ਚਾਹਣਾ ਕਿ ਤਕੜੇ ਹੋ ਜਾਓ, ਤਕੜੇ ਹੋ ਜਾਓ। ਆਪਾਂ ਸਾਰਿਆਂ ਨੇ ਰਲ ਕੇ Punjab ਦੀ ਲੜਾਈ ਲੜਨੀ ਹੈ, Punjab ਦੇ ਕਾਮਿਆਂ ਦੀ ਲੜਾਈ ਲੜਨੀ ਹੈ, ਕਿ Punjab ਦੇ ਗਰੀਬਾਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, Punjab ਦੇ ਕਿਸਾਨਾਂ ਦੀ, Punjab ਦੇ ਵਪਾਰੀਆਂ ਦੀ, Punjab ਦੇ ਉਹਨਾਂ ਤਮਾਮ ਲੋਕਾਂ ਦੀ ਜਿਨ੍ਹਾਂ ਨੇ Punjab ਨੂੰ ਬਣਾਇਆ, ਉਹਨਾਂ ਦੀ ਅਸੀਂ ਲੜਾਈ ਲੜਨੀ ਹੈ। ਮੇਰੇ ਸਤਿਕਾਰਯੋਗ ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹਣਾ। ਸਰ, ਇੱਕ ਦਾਖੇ ਦੇ ਲੋਕ ਹੈ, ਭਾਈ ਬੋਲੋ, ਸਾਰੇ ਦਾਖੇ ਵਾਲੇ ਹੱਥ ਖੜੇ ਕਰੋ, ਸਾਰੇ ਦਾਖੇ ਵਾਲੇ ਹੱਥ ਖੜੇ ਕਰੋ। ਇਹ ਕਈ ਵਾਰੀ ਹੁੰਦਾ ਹੈ ਸਰ ਕਿ ਇਹ इधर उधर से नहीं बुलाया किसी को, ਇਹ ਹਲਕੇ ਕਾ ਨਰੋਲ ਜਿਹੜਾ ਇਹ ਦਾਖੇ ਦਾ ਇਕੱਠ ਹੈ। ਬਈ ਮਾਰੋ ਨਾਰਾ ਮਾਰੋ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਸੋ ਅੱਜ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ। ਆ ਪਿੱਛੇ ਜੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਅਸੀਂ 10 ਸੀਟਾਂ ਜਿੱਤੇ। ਬੈਠੇ ਰਹੋ ਬਈ 2 ਮਿੰਟ, ਠੀਕ ਹੈ। ਕੋਈ ਬੰਦਾ 2 ਸੀਟਾਂ ਜ਼ਿਆਦਾ ਜਿੱਤ ਗਿਆ ਹੋਣਾ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਤਾ ਨਹੀਂ ਦਾਖਾ, ਔਰ ਮੈਂ ਅੱਜ ਦੇ ਇਸ ਇਕੱਠ 'ਚ ਕਹਿਣਾ ਚਾਹਣਾ, ਉਹ ਸਾਡਾ ਵੱਡਾ ਭਰਾ ਜਿਹਨੇ 15 ਸਾਲਾਂ 'ਚ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਜਿਹੜਾ ਕਾਂਗਰਸ ਪਾਰਟੀ ਦੇ ਨਾਲ ਹਮੇਸ਼ਾ ਖੜਿਆ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਹੱਥ ਜੋੜਦਾ ਹੈ, ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰਹੇ। ਔਰ ਤੁਸੀਂ ਲੋਕਾਂ ਨੇ ਅੱਜ ਇਸ ਗੱਲ ਤੇ ਮੋਹਰ ਲਾਤੀ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਦਾਖੇ ਵਾਲਿਓ, ਇਸ ਬੰਦੇ ਨੂੰ ਐਮਐਲਏ ਨਹੀਂ ਬਣਿਆ, ਲੇਕਿਨ ਇਸ ਬੰਦੇ ਨੇ ਐਮਐਲਏ ਤੋਂ ਜ਼ਿਆਦਾ ਕੰਮ ਦਾਖੇ ਦੇ ਲੋਕਾਂ ਦੇ ਔਰ ਆਪਣੇ ਲੋਕਾਂ 'ਚ ਵਿਚਰਿਆ। ਜੇ ਮੇਰੀ ਗੱਲ ਗਲਤ ਹੈ ਤਾਂ ਦੱਸ ਦਿਓ। ਲੋ ਇੱਕ ਅੱਜ ਦੀ ਇਸ ਰੈਲੀ ਤੇ ਇਹ ਵੀ ਪ੍ਰਣ ਕਰਕੇ ਜਾਓ ਕਿ ਸੰਦੀਪ ਸਿੰਘ ਸੰਧੂ ਨੂੰ ਅਸੀਂ ਉਹਦਾ ਮੁੱਲ ਮੋੜਾਂਗੇ, ਟਾਈਮ ਆਉਣ ਤੇ ਮੁੱਲ ਮੋੜਾਂਗੇ। ਦਾਖੇ ਵਾਲਿਓ, ਤਗੜੇ ਹੋ ਕੇ, ਔਰ ਅਸੀਂ ਤੁਹਾਡੀ ਸੇਵਾ ਦੇ ਵਿੱਚ ਮੈਂ ਔਰ ਸੰਦੀਪ ਸੰਧੂ ਸਾਹਿਬ, ਜੇ ਕਿਤੇ ਗਲਤੀ ਹੋ ਗਈ ਅਸੀਂ ਮਾਫੀ ਵੀ ਮੰਗਦੇ ਆ, ਲੇਕਿਨ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤੁਹਾਡੇ ਕੂਕਰ ਬਣ ਕੇ, ਤੁਹਾਡੇ ਬੂਟ ਝਾੜ ਕੇ ਤੁਹਾਡੀ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਬੁਲੰਦ ਰੱਖਣਾ ਤੇ ਸੰਦੀਪ ਸਿੰਘ ਸੰਧੂ ਨੂੰ ਚੜ੍ਹਦੀ ਕਲਾ 'ਚ ਰੱਖਣਾ। ਲਓ ਵੀ ਤਿੰਨ ਨਾਰੇ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਮਲਿਕਾਰਜੁਨ ਖੜਗੇ, ਕਿਸਾਨ ਮਜ਼ਦੂਰ ਏਕਤਾ, ਰਾਹੁਲ ਗਾਂਧੀ, ਮਜ਼ਦੂਰਾਂ ਦਾ ਹੱਕ ਲੈ ਕੇ ਰਵਾਂਗੇ। ਅੱਜ ਦੇ ਇਸ ਮਨਰੇਗਾ ਸੰਗਰਾਮ।